ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਠ ਦਰਸ਼ਨ ਦਿਦਾਰਿਓ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ, ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤੇ ਮਿੱਠਾ ਪ੍ਰਸ਼ਾਦ ਹਾਜ਼ਰ ਹੋਇਆ, ਕਿਰਪਾ ਕਰੋ ਜੀ। ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧੀਆ ਗੇਮ ਖੇਲਣੀ ਆ, ਲੜਨਾ ਨਹੀਂ।
ਇੱਕ ਦੂਜੇ ਦੇ ਸੱਟ ਨਹੀਂ ਲਾਉਣੀ।
ਟੂਰਨਾਮੈਂਟ ਸ਼ੁਰੂ ਹੋ ਰਿਹਾ, ਜਿਹਦਾ ਆਗਾਜ਼ ਅੱਜ 27 ਤਰੀਕ ਤੋਂ ਆਪਾਂ ਸ਼ੁਰੂ ਕੀਤਾ। 27 ਤੋਂ ਲੈ ਕੇ 3 ਤਰੀਕ ਤੱਕ ਮੈਚ ਚੱਲੂਗੇ। ਪਹਿਲਾ ਸਾਡਾ ਇਨਾਮ ਆ 51,000 ਓਪਨ, ਦੂਜਾ ਇਨਾਮ ਹੈਗਾ 41,000 ਤੇ ਤੀਸਰਾ ਇਨਾਮ ਹੈਗਾ 15,000। ਤਾਂ ਜਿਹੜਾ ਵੇਟ ਵਾਲਾ ਆ, ਜਿਹੜਾ ਉਮਰ ਦੇ ਲਿਹਾਜ਼ ਨਾਲ ਆ, ਪਹਿਲਾ ਇਨਾਮ ਹੈਗਾ 21,000, ਦੂਜਾ 16,000, ਤੀਜਾ 71,000। ਤਾਂ ਅੱਜ ਉਦਘਾਟਨ ਦੇ ਵਿੱਚ ਸਾਡੇ ਸਰਪੰਚ ਸਾਹਿਬ ਨਿਰਮਲ ਸਿੰਘ ਜੀ, ਸਾਡੇ NRI ਭਾਜੀ ਹੁਣੀ ਜਿੰਨੇ ਵੀ, ਤਾਂ ਬਾਕੀ ਪਿੰਡ ਦੀ ਪੰਚਾਇਤ ਆ, ਤਾਂ ਬਾਕੀ ਸਾਰਿਆਂ ਨੇ ਆਪਾਂ ਅੱਜ ਕੀਤਾ। ਤਾਂ ਇਹਦਾ ਪਹਿਲਾ ਮੈਚ ਹੋਣ ਲੱਗਾ ਆ ਕਲਰਾ ਤੇ ਦੂਸਰਾ ਨਾਲ ਆ ਕੜਿਆਲਾ। ਪਹਿਲਾ ਮੈਚ ਆ ਤੇ 31 3 ਤਰੀਕ ਨੂੰ ਸਾਡਾ ਫਾਈਨਲ ਮੈਚ ਹੋਣਾ ਹੈ। ਤਾਂ ਇਹਦੇ ਨਾਲ ਹੀ ਆਪਣਾ ਨੌਵਾਂ ਟੂਰਨਾਮੈਂਟ ਆ ਤੇ ਬਹੁਤ ਵਧੀਆ ਚੱਲ ਰਿਹਾ, ਤਾਂ ਮੌਸਮ ਵੀ ਬਹੁਤ ਵਧੀਆ ਆ ਤੇ ਧੁੱਪ ਦੇ ਲਿਹਾਜ਼ ਨਾਲ ਤਾਂ ਮੌਸਮ ਹੈ ਠੰਡਾ ਠੰਡਾ ਆ ਰਿਹਾ, ਜਿੱਦਾਂ ਕੈਨੇਡਾ ਦੇ ਮੈਚ ਹੋ ਰਹੇ ਆ। ਤਾਂ ਇਸ ਲਈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਵੀ ਕੀ ਕਹਿੰਦਾ, ਕੁੱਤਾ ਜ਼ਿਆਦਾ ਠੰਡ ਹੈਗੀ, ਖਾ ਲਓ।
ਮਾੜਾ ਜਿਹਾ ਕਲਿੱਪ ਲਾ ਦਾਂਗੇ।
ਇੱਕ ਬੇਨਤੀ ਆ ਵੀ ਕਾਲਰੇ ਦੀ ਟੀਮ ਦਾ ਜਿਹੜਾ ਪਹਿਲਾ ਗੋਲ ਕਰੂਗਾ, ਉਹਨੂੰ 200 ਰੁਪਇਆ ਸਰਦਾਰ ਅਮਰਜੀਤ ਸਿੰਘ ਕੈਨੇਡਾ ਉਹ ਦੇਣਗੇ।